Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਪੀਰਾਂ ਦੇ ਦਰਬਾਰ ਦੇ ਉੱਤੇ ਲਾਚੀਆਂ ਨੂੰ, ਛੋਟੀਆਂ ਇਲਾਇਚੀਆਂ ਨੂੰ ਸਿੱਧ ਕਰਨ ਦੀ ਵਿਧੀ ਲੈ ਕੇ ਹਾਜ਼ਰ ਹੋਏ ਹਾਂ। ਜੇ ਕੋਈ ਤੁਹਾਡੇ ਘਰ ਦੇ ਵਿੱਚ ਵੀ ਦਰਬਾਰ ਹੈ ਤੇ ਤੁਸੀਂ ਹਰੀਆਂ ਇਲਾਇਚੀਆਂ, ਛੋਟੀਆਂ ਇਲਾਇਚੀਆਂ ਜਿਨ੍ਹਾਂ ਨੂੰ ਕਹਿੰਦੇ ਆਪਾਂ, ਇਹਨਾਂ ਨੂੰ ਕਿੱਦਾਂ ਸਿੱਧ ਕਰਕੇ ਇਹਦਾ ਪ੍ਰਸ਼ਾਦ ਬਣਾ ਕੇ ਤੁਸੀਂ ਦੇ ਸਕਦੇ ਹੋ, ਜਿਨ੍ਹਾਂ ਦੇ ਨਾਲ ਇਸ ਪ੍ਰਸ਼ਾਦ ਦੇ ਨਾਲ ਸਾਰੇ ਲੋਕਾਂ ਦੇ ਕੰਮ ਬਣਨਗੇ, ਜਿੰਨੀਆਂ ਵੀ ਆਸਾਂ ਮੁਰਾਦਾਂ ਸਾਰੀਆਂ ਪੂਰੀਆਂ ਹੋਣਗੀਆਂ। ਤਾਂ ਦੋਸਤੋ, ਹਰੀਆਂ ਇਲਾਇਚੀਆਂ ਨੂੰ ਸਿੱਧ ਕਰਨ ਦੀ ਵਿਧੀ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਮਿਲਦੀਆਂ ਰਹਿਣਗੀਆਂ। ਤਾਂ ਹੁਣ ਗੱਲ ਕਰਦੇ ਹਾਂ ਜੀ ਹਰੀਆਂ ਇਲਾਇਚੀਆਂ ਨੂੰ ਸਿੱਧ ਕਰਨ ਦੀ ਵਿਧੀ ਬਾਰੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ ਤੁਸੀਂ ਪੀਰਾਂ ਦੇ ਦਰਬਾਰ ਤੇ ਅਕਸਰ ਦੇਖਿਆ ਹੋਣਾ ਕਿ ਜਿਹੜੀਆਂ ਹਰੀਆਂ ਇਲਾਇਚੀਆਂ ਦਾ ਪ੍ਰਸ਼ਾਦ ਹੁੰਦਾ ਹੈ, ਹਰੀਆਂ ਇਲਾਇਚੀਆਂ ਦਾ ਪ੍ਰਸ਼ਾਦ ਦਿੱਤਾ ਜਾਂਦਾ ਹੈ। ਬਹੁਤ ਸਾਰੇ ਦਰਬਾਰ ਹੁੰਦੇ ਆ ਜਿੱਥੇ ਹਰੀਆਂ ਇਲਾਇਚੀਆਂ ਦਾ ਭੋਗ ਪ੍ਰਸ਼ਾਦ ਦਿੱਤਾ ਜਾਂਦਾ ਹੈ। ਜਿਸ ਤਰ੍ਹਾਂ ਨਕੋਦਰ ਵਾਲੇ ਸਾਈਂ ਲਾਡੀ ਸ਼ਾਹ ਜੀ ਸੀ, ਉਹ ਵੀ ਹਰੀਆਂ ਇਲਾਇਚੀਆਂ ਦਾ ਪ੍ਰਸ਼ਾਦ ਦਿੰਦੇ ਸੀ। ਬਾਬਾ ਮੁਰਾਦ ਸ਼ਾਹ ਦੇ ਡੇਰੇ 'ਤੇ ਵੀ ਹਰੀਆਂ ਇਲਾਇਚੀਆਂ ਦਾ ਹੀ ਭੋਗ ਪ੍ਰਸ਼ਾਦ ਦਿੱਤਾ ਜਾਂਦਾ ਹੈ। ਹੋਰ ਕਈ ਦਰਬਾਰ ਹੈਗੇ ਆ ਜਿੱਥੇ ਹਰੀਆਂ ਇਲਾਇਚੀਆਂ ਦਾ ਭੋਗ ਪ੍ਰਸ਼ਾਦ ਦਿੱਤਾ ਜਾਂਦਾ ਹੈ। ਤਾਂ ਦੋਸਤੋ, ਇਹ ਹਰੀਆਂ ਇਲਾਇਚੀਆਂ ਪੀਰਾਂ ਦੇ ਨਾਲ ਜੁੜੀਆਂ ਹੋਈਆਂ ਨੇ, ਪੀਰਾਂ ਦੇ ਨਾਲ ਇਹਨਾਂ ਦਾ ਬਹੁਤ ਗੂੜ੍ਹਾ ਸੰਬੰਧ ਹੈ, ਕਿਉਂ ਕਰਕੇ ਇਸ ਹਰੀ ਇਲਾਇਚੀ ਦੇ ਨਾਲ ਪੀਰ ਫਕੀਰ ਖੁਸ਼ ਬਹੁਤ ਹੁੰਦੇ ਆ। ਕਿਉਂ ਕਰਕੇ ਜਿਹੜਾ ਹਰਾ ਰੰਗ ਆ ਉਹ ਪੀਰਾਂ ਦਾ ਰੰਗ ਆ, ਔਰ ਹਰੀਆਂ ਇਲਾਇਚੀਆਂ ਇੱਕ ਜਿਹੜੀਆਂ ਭੋਗ ਦੇ ਵਿੱਚ ਜਦੋਂ ਦਿੱਤੀਆਂ ਜਾਂਦੀਆਂ ਆ ਤਾਂ ਪੀਰ ਬਹੁਤ ਖੁਸ਼ ਹੁੰਦੇ ਆ। ਅਤੇ ਇਹ ਅੱਜ ਆਪਾਂ ਨਾਲ ਪੀਰਾਂ ਨੂੰ ਖੁਸ਼ ਕਰਕੇ ਇਹਦਾ ਭੋਗ ਤਿਆਰ ਕਰਕੇ ਤੁਸੀਂ ਕਿੱਦਾਂ ਫਿਰ ਉਸ ਤੋਂ ਬਾਅਦ ਇਹਨੂੰ ਦੇ ਕੇ ਜਾਂ ਆਪਣੇ ਪ੍ਰਯੋਗ 'ਚ ਲੈ ਸਕਦੇ ਹੋ ਤਾਂ ਕਿ ਤੁਹਾਡੇ ਕੰਮ ਵੀ ਬਣਦੇ ਰਹਿਣ। ਤਾਂ ਦੋਸਤੋ, ਹੁਣ ਤੁਸੀਂ ਕਰਨਾ ਕੀ ਹੈ, ਪਹਿਲਾਂ ਸੁਣ ਲਓ। ਜਿਹੜੀਆਂ ਹਰੀਆਂ ਇਲਾਇਚੀਆਂ ਲੈ ਲੈਣੀਆਂ, ਥੋੜ੍ਹੀਆਂ ਜਿਹੀਆਂ ਲੈ ਲੈਣੀਆਂ, ਜਿਸ ਤਰ੍ਹਾਂ ਪਾਈਆ ਕੁ ਲੈ ਲਓ ਜਾਂ 100 ਗ੍ਰਾਮ ਲੈ ਲਓ, 200 ਗ੍ਰਾਮ ਲੈ ਲਓ, ਜਿੰਨੀਆਂ ਤੁਹਾਡੀ ਸ਼ਰਧਾ ਤੁਸੀਂ ਉਨੀਆਂ ਇਲਾਇਚੀਆਂ ਹਰੀਆਂ ਲੈ ਲਓ। ਠੀਕ ਹੈ, ਤੁਸੀਂ ਹਰੀਆਂ ਇਲਾਇਚੀਆਂ ਲੈ ਕੇ ਕੀ ਕਰਨਾ, ਇੱਕ ਕਿਸੇ ਵੀ ਭਾਂਡੇ ਦੇ ਵਿੱਚ ਰੱਖ ਲੈਣੀਆਂ, ਇੱਕ ਭਾਂਡੇ ਤੇ ਬਰਤਨ ਦੇ ਵਿੱਚ ਰੱਖ ਲਓ। ਜਿਸ ਤਰ੍ਹਾਂ ਜੇ ਤੁਹਾਡੇ ਘਰ ਦੇ ਵਿੱਚ ਦਰਬਾਰ ਹੈ, ਮੰਨ ਲਓ ਤੁਸੀਂ ਪੀਰਾਂ ਦੇ ਚਿਰਾਗ ਰੋਸ਼ਨ ਕਰਦੇ ਹੋ ਅਤੇ ਨਿਆਜ਼ ਵੀ ਦਿੰਦੇ ਹੋ, ਅਤੇ ਭੋਗ ਪ੍ਰਸ਼ਾਦ, ਫਿਰ ਇਹ ਭੋਗ ਪ੍ਰਸ਼ਾਦ ਬਹੁਤ ਖੁਸ਼ੀ ਨਾਲ ਲੱਗਦਾ। ਉੱਥੇ ਵੀ ਨਿਆਜ਼ ਦਿੰਦੇ ਹੋ ਤਾਂ ਜਿਹੜੀਆਂ ਹਰੀਆਂ ਇਲਾਇਚੀਆਂ ਉੱਥੇ ਬਹੁਤ ਜਲਦੀ ਅਸਰ ਕਰਦੀਆਂ। ਜੇ ਦਰਬਾਰ ਤੁਹਾਡੇ ਤੋਂ ਨਹੀਂ ਹੈਗਾ, ਮੰਨ ਲਓ ਤੁਸੀਂ ਕਿਸੇ ਪੀਰਾਂ ਦੇ ਦਰਬਾਰ 'ਤੇ ਜਾਂਦੇ ਹੋ, ਪੀਰਾਂ ਦੇ ਦਰਬਾਰ 'ਤੇ ਜਾ ਕੇ ਅਸੀਂ ਇਲਾਇਚੀਆਂ ਨੂੰ ਕਿੱਦਾਂ ਸਿੱਧ ਕੀਤਾ ਜਾ ਸਕਦਾ? ਉੱਥੇ ਤਾਂ ਅਸੀਂ ਜਦੋਂ ਇਲਾਇਚੀਆਂ ਲੈ ਕੇ ਜਾਣੀਆਂ ਉਸ ਦਰਬਾਰ ਦੇ ਵਿੱਚ, ਤਾਂ ਹੁੰਦਾ ਕੀ ਹੈ, ਉਸ ਦਰਬਾਰ ਜਦੋਂ ਅਸੀਂ ਇਲਾਇਚੀਆਂ ਜਾਂਦੇ ਹਾਂ, ਭੋਗ ਪ੍ਰਸ਼ਾਦ ਮੱਥਾ ਟਿਕਾਉਂਦੇ ਹਾਂ, ਤਾਂ ਉਹ ਜਿਹੜਾ ਪ੍ਰਸ਼ਾਦ ਆਪਾਂ ਨੂੰ ਮਿਲਦਾ ਨਹੀਂ, ਉਹ ਲੋਕ ਬਾਬਾ ਜੀ ਉੱਥੇ ਰੱਖ ਲੈਂਦੇ ਆ, ਉਹ ਵਾਪਸ ਨਹੀਂ ਮਿਲਦਾ ਸਾਨੂੰ। ਜੇ ਅਸੀਂ ਘਰ ਦੇ ਵਿੱਚ ਦਰਬਾਰ ਸਾਡੇ ਹੈਗਾ ਆ, ਫਿਰ ਅਸੀਂ ਇਹਨਾਂ ਹਰੀਆਂ ਲਾਚੀਆਂ ਨੂੰ ਸਿੱਧ ਕਰਨ ਦੀ ਵਿਧੀ ਪੂਰੀ ਤਰ੍ਹਾਂ ਕਰ ਸਕਦੇ ਹਾਂ। ਠੀਕ ਹੈ ਜੀ। ਜਿਹੜੀ ਇਲਾਇਚੀ ਆ ਸਿੱਧ ਕਰਕੇ ਤੁਸੀਂ ਲੋਕਾਂ ਨੂੰ ਦੇ ਸਕਦੇ ਹੋ। ਜਿਸ ਤਰ੍ਹਾਂ ਮੰਨ ਲਓ ਕਿਸੇ ਦਾ ਕੋਈ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਜਾਂ ਫਿਰ ਕੋਈ ਕਿਸੇ ਦਾ ਕੋਈ ਕੰਮ ਰੁਕਿਆ ਹੋਵੇ, ਠੀਕ ਹੈ, ਜਾਂ ਕੋਈ ਕਿਸੇ ਨੇ ਰਿਸ਼ਤਾ ਦੇਖਣ ਜਾਣਾ ਹੋਵੇ ਜਿੱਥੇ ਨਾ ਹੁੰਦੀ ਹੋਵੇ ਰਿਸ਼ਤੇ ਦੇ ਬਾਰੇ, ਉੱਥੇ ਵੀ ਤੁਸੀਂ ਇਹਨਾਂ ਦਾ ਇਸ ਭੋਗ ਪ੍ਰਸ਼ਾਦ ਦਾ ਜਿਹੜਾ ਪ੍ਰਯੋਗ ਹੈ ਕਰ ਸਕਦੇ ਹੋ, ਜਿਹਦੇ ਨਾਲ ਸਾਰਾ ਕੰਮ ਉੱਥੇ ਹੀ ਬਣ ਜਾਏਗਾ, ਉੱਥੇ ਨਾ ਨਹੀਂ ਹੋਏਗੀ। ਮੰਨ ਲਓ ਤੁਸੀਂ ਨੌਕਰੀ ਇੰਟਰਵਿਊ 'ਤੇ ਜਾਣਾ, ਤਾਂ ਵੀ ਤੁਸੀਂ ਇਲਾਇਚੀਆਂ ਜਿਹੜੀਆਂ ਨਾਲ ਲੈ ਕੇ ਜਾਣੀਆਂ ਆ, ਇਲਾਇਚੀਆਂ ਦੇ ਨਾਲ ਇਹ ਜਿਹੜਾ ਭੋਗ ਪ੍ਰਸ਼ਾਦ ਇਲਾਇਚੀਆਂ ਦੇ ਨਾਲ ਲਾਉਣ ਦੇ ਨਾਲ ਕੀ ਹੋਏਗਾ, ਕੰਮ ਬਣ ਜਾਏਗਾ। ਤਾਂ ਇਲਾਇਚੀਆਂ ਜਦੋਂ ਵੀ ਲੈ ਕੇ ਜਾਣੀਆਂ, ਪੀਰਾਂ ਦਾ ਨਾਂ ਲੈ ਕੇ ਦੇਣੀਆਂ ਆ, ਪੀਰਾਂ ਦਾ ਨਾਮ ਲੈਣ ਤੋਂ ਬਾਅਦ ਹੀ ਇਹਦਾ ਕੰਮ ਸ਼ੁਰੂ ਹੋਣਾ। ਹੁਣ ਇਲਾਇਚੀਆਂ ਸਿੱਧ ਕਿੱਦਾਂ ਕਰਨੀਆਂ, ਉਹਦੀ ਮੈਂ ਪੂਰੀ ਵਿਧੀ ਦੱਸ ਦਿੰਦਾ। ਤੁਸੀਂ ਕੀ ਕਰਨਾ, ਜਿਹੜੀਆਂ ਇਲਾਇਚੀਆਂ ਤੁਹਾਨੂੰ ਦੱਸਿਆ ਵੀ ਪਾਈਆ, ਜਿੰਨੀਆਂ ਵੀ ਤੁਸੀਂ ਇਲਾਇਚੀਆਂ ਲੈਣੀਆਂ ਉਨੀਆਂ ਇਲਾਇਚੀਆਂ ਰੱਖ ਲੈਣੀਆਂ। ਇਲਾਇਚੀਆਂ ਲੈ ਕੇ ਦਰਬਾਰ ਦੇ ਵਿੱਚ ਤੁਸੀਂ ਕੌਲੀ ਦੇ ਵਿੱਚ ਪਾ ਕੇ ਰੱਖ ਲੈਣੀਆਂ। ਠੀਕ ਹੈ ਜੀ। ਕੌਲੀ ਦੇ ਵਿੱਚ ਪਾ ਕੇ ਜਿੱਥੇ ਚਿਰਾਗ ਰੋਸ਼ਨ ਕਰਦੇ ਹੋ, ਉੱਥੇ ਤੁਸੀਂ 5 ਇਲਾਇਚੀਆਂ ਕੱਢ ਕੇ ਰੱਖ ਦੇਣੀਆਂ। 5 ਇਲਾਇਚੀਆਂ ਕੱਢਣ ਤੋਂ ਬਾਅਦ ਉੱਥੇ ਤੁਸੀਂ ਸਰਕਾਰਾਂ ਦਾ ਜਿਹੜਾ ਵੀ ਤੁਹਾਡੇ ਦਰ 'ਤੇ ਦਰਬਾਰ, ਘਰ ਦੇ ਵਿੱਚ ਦਰਬਾਰ ਆ, ਚਾਹੇ ਪੀਰਾਂ ਦਾ ਆ ਜਾਂ ਤੁਸੀਂ ਲੱਖ ਦਾਤਾ ਸਰਕਾਰ ਦਾ ਦਰਬਾਰ ਆ, ਜਾਂ ਤੁਸੀਂ ਕਿਸੇ ਵੀ ਪੀਰਾਂ ਫਕੀਰਾਂ ਦਾ ਦਰਬਾਰ ਹੋਵੇ, ਉੱਥੇ ਤੁਸੀਂ ਇਲਾਇਚੀਆਂ ਰੱਖ ਦੇਣੀਆਂ। ਚਾਹੇ ਗੌਂਸ ਪਾਕ ਸਰਕਾਰ ਜੀ ਦਾ, ਪੀਰ ਪੀਰ ਹੀ ਹੁੰਦੇ ਆ ਜਿਹੜੇ ਵੀ ਹੋਣਗੇ। ਠੀਕ ਹੈ। ਜਦੋਂ ਇਲਾਇਚੀਆਂ ਰੱਖ ਲਈਆਂ, ਬਾਬਾ ਜੀ ਨੂੰ ਇੱਕ ਬੇਨਤੀ ਕਰਨੀ ਆ ਕਿ ਸਰਕਾਰ, ਇਹ ਤੁਹਾਡਾ ਭੋਗ ਪ੍ਰਸ਼ਾਦ ਆ, ਇਹਨੂੰ ਕਬੂਲ ਕਰੋ। ਉਸ ਤੋਂ ਬਾਅਦ ਉਹ ਇਲਾਇਚੀਆਂ ਤੁਸੀਂ ਉੱਥੋਂ ਚੱਕ ਲੈਣੀਆਂ। ਇਲਾਇਚੀਆਂ ਚੱਕਣ ਤੋਂ ਬਾਅਦ ਤੁਸੀਂ 1008 ਵਾਰ ਉੱਤੇ ਬਿਸਮਿੱਲਾ ਪੜ੍ਹਨੀ ਆ। 1008, ਮਤਲਬ 1008 ਵਾਰ ਉੱਤੇ ਬਿਸਮਿੱਲਾ ਜਿਹੜੀ ਹੈ ਪੜ੍ਹ ਲੈਣੀ ਹੈ ਇਲਾਇਚੀਆਂ 'ਤੇ। ਬਿਸਮਿੱਲਾ ਪੜ੍ਹਨ ਤੋਂ ਬਾਅਦ ਤੁਸੀਂ ਉਸ ਇਲਾਇਚੀਆਂ ਦੇ ਉੱਤੇ ਫੂਕ ਦੇਣਾ। ਫੂਕ ਮਾਰਨ ਤੋਂ ਬਾਅਦ ਉਹ ਇਲਾਇਚੀਆਂ ਤੁਸੀਂ ਉੱਥੇ ਪ੍ਰਸ਼ਾਦ ਦੇ ਤੌਰ 'ਤੇ ਰੱਖ ਦੇਣੀਆਂ। ਬਸ ਇੰਨੀ ਕੁ ਵਿਧੀ ਹੈ। ਠੀਕ ਹੈ। ਫਿਰ ਉਸ ਤੋਂ ਬਾਅਦ ਸਾਰੀ ਰਾਤ ਇਲਾਇਚੀਆਂ ਉੱਥੇ ਪਈਆਂ ਰਹਿਣ ਦਰਬਾਰ ਦੇ ਵਿੱਚ। ਸਵੇਰ ਨੂੰ ਤੁਸੀਂ ਉਹ ਜਿਹੜੀਆਂ ਇਲਾਇਚੀਆਂ ਤੁਹਾਡੀਆਂ ਤਿਆਰ ਹੋਣਗੀਆਂ। ਇਹ ਜਿਹੜਾ ਕੰਮ ਆ ਵੀਰਵਾਰ ਵਾਲੇ ਦਿਨ ਤੁਸੀਂ ਕਰ ਲੈਣਾ। ਇਲਾਇਚੀਆਂ ਤੁਹਾਡੀਆਂ ਤਿਆਰ ਹੋਣਗੀਆਂ, ਇਹਨਾਂ ਵਿੱਚ ਹੋਰ ਨਵੀਆਂ ਇਲਾਇਚੀਆਂ ਪਾ ਕੇ ਤੁਸੀਂ ਉਹਨੂੰ ਵਧਾਈ ਜਾਓ। ਜਿਹੜਾ ਵੀ ਤੁਹਾਡੇ ਤੋਂ ਆਉਂਦਾ ਜਾਂ ਤੁਹਾਨੂੰ ਆਪਣੇ ਘਰ 'ਚ ਪ੍ਰਯੋਗ ਕਰਨਾ, ਤਾਂ ਵੀ ਤੁਸੀਂ ਇਹਦੀਆਂ ਇਲਾਇਚੀਆਂ ਨੂੰ ਲੈ ਕੇ ਨਾਲ ਜਾ ਕੇ ਕਰ ਸਕਦੇ ਹੋ। ਤਾਂ ਦੋਸਤੋ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।